ਮੰਚ ਤੇ ਆਸੀਨ ਮੇਰੇ ਮਾਰਗਦਰਸ਼ਕ ਔਰ ਮੈਨੂੰ ਹਮੇਸ਼ਾ ਹੌਸਲਾ ਦੇ ਕੇ ਅੱਗੇ ਤੋਰ ਕੇ ਰੱਖਣ ਵਾਲੇ ਮੇਰੇ ਵੱਡੇ ਭਰਾ ਸਰਦਾਰ ਕੇਵਲ ਢਿੱਲੋਂ ਜੀ, ਭੈਣ ਲਖਵਿੰਦਰ ਕੌਰ ਗਰਚਾ ਜੀ, ਕਮਲ ਸੈਣੀ ਜੀ, ਸੁਖਵਿੰਦਰ ਗੋਲਡੀ ਜੀ, ਕਾਂਸਲ ਸਾਹਿਬ, ਗੀਗਾ ਜੀ, ਭੈਣ ਥਾਂਡੀ ਜੀ, ਗੁਰਧਿਆਨ ਜੀ, ਅਟਵਾਲ ਜੀ, ਸ਼ੌਂਕੀ ਜੀ, ਸ਼ਿਵਜੋਤ ਜੀ, ਆਏ ਹੋਏ ਸਾਰੇ ਮੇਰੇ ਸਾਥੀਓ, ਆਓ ਸਾਰੇ ਰਲ ਕੇ ਗੱਜ ਕੇ ਗੁਰੂ ਫਤਿਹ ਬੁਲਾਈ ਹੋਈ। ਸਾਡੇ ਕੋਲ ਗਿਣ ਕੇ 18 ਦਿਨ ਸੀਗੇ ਔਰ ਪਰ ਮੈਨੂੰ ਉਮੀਦ ਔਰ ਆਪਣੇ ਪ੍ਰਭੂ, ਆਪਣੇ ਪਰਮਾਤਮਾ ਤੇ ਪੂਰਾ ਵਿਸ਼ਵਾਸ ਸੀਗਾ ਕਿ ਜੇ ਪਾਰਟੀ ਨੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਵਾਲਾ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪਰਫਾਰਮੈਂਸ ਹੈ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ, ਟਿਕਟ ਮਿਲੀ, ਮਾਤਰ 15-16 ਦਿਨ ਵਿੱਚ ਇਸ ਤਰੀਕੇ ਦਾ ਆਪਾਂ ਕੈਂਪੇਨ ਖੜਾ ਕਰਤਾ ਕਿ ਵਿਰੋਧੀਆਂ ਨੂੰ ਵੀ ਪਸੀਨਾ ਆਉਣਾ ਸ਼ੁਰੂ ਹੋ ਗਿਆ। ਜਦੋਂ ਟਿਕਟਾਂ ਹਲੇ ਅਨਾਉਂਸ ਨਹੀਂ ਹੋਈਆਂ ਸੀ, ਇਲੈਕਸ਼ਨ ਵੀ ਡਿਕਲੇਅਰ ਨਹੀਂ ਹੋਏ ਸੀਗੇ, ਤੇ ਮੈਂ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਗੁਰਦੁਆਰੇ ਜਾ ਕੇ ਰੋਜ਼ ਇਹੀ ਅਰਦਾਸ ਕਰਦਾ ਸੀ ਕਿ ਮਹਾਰਾਜ, ਕਿਤੇ ਗਲਤੀ ਨਾਲ ਅਕਾਲੀਆਂ ਦਾ ਅਲਾਇੰਸ ਨਾ ਹੋ ਜਾਵੇ, ਕਿਉਂਕਿ ਜੇ ਅਲਾਇੰਸ ਹੋ ਗਿਆ ਫਿਰ ਅਸੀਂ ਕਿਹੜੇ ਹਿਸਾਬ ਨਾਲ ਕਵਾਂਗੇ ਕਿ ਸਾਡੀਆਂ ਵੋਟਾਂ ਵੱਧ ਨੇ ਅਕਾਲੀਆਂ ਨਾਲੋਂ, ਕਿਉਂਕਿ ਜੇ ਟਿਕਟ ਅਕਾਲੀਆਂ
ਆਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਕੋਰ ਗਰੁੱਪ ਦੇ ਮੈਂਬਰ ਸਾਹਿਬਾਨ, ਸਟੇਜ ਤੇ ਬੈਠੀ ਸਮੁੱਚੀ ਲੀਡਰਸ਼ਿਪ, ਮੇਰੇ ਸਾਹਮਣੇ ਬੈਠੇ ਜ਼ਿਲ੍ਹਾ ਔਰ ਮੰਡਲਾਂ ਦੇ ਅਧਿਅਕਸ਼ ਔਰ ਸਭ ਤੋਂ ਜ਼ਿਆਦਾ ਸਤਿਕਾਰਤ ਪਾਰਟੀ ਦੀ ਰੀੜ੍ਹ ਦੀ ਹੱਡੀ ਮੇਰੇ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਤੁਹਾਨੂੰ ਤੀਸਰੀ ਵਾਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ। ਉਸ ਤੋਂ ਬਾਅਦ ਸੁਭਾਸ਼ ਜੀ ਦਾ ਧੰਨਵਾਦ, ਜਿਨ੍ਹਾਂ ਨੇ ਤੁਹਾਨੂੰ ਸਾਰਿਆਂ
भारत माता की! भारतीय जनता पार्टी, भारतीय जनता पार्टी! जय श्री राम, ਜੈ ਸ਼੍ਰੀ ਜਗਨਨਾਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬਹੁਤ ਹੀ ਸਨਮਾਨਿਤ ਮੰਚ, ਮੇਰੇ ਸਾਹਮਣੇ ਬੈਠੇ ਹੋਏ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮੈਂ ਸ਼ਰਮਾ ਜੀ ਦਾ ਬਹੁਤ ਆਭਾਰੀ ਵੀ ਆ, ਧੰਨਵਾਦ ਵੀ ਕਰਦਾ ਇਹਨਾਂ ਦੀ ਸੋਚ ਦਾ ਕਿ ਜਿਹੜੇ ਬਹੁਤ ਘੱਟ ਲੋਕ ਹੁੰਦੇ ਆ ਕਿ ਇਲੈਕਸ਼ਨ ਤੋਂ ਬਾਅਦ ਅੱਜ ਆਪਾਂ ਸਾਰਿਆਂ ਨੂੰ ਇਕੱਠਾ ਕੀਤਾ, ਰੂਬਰੂ ਕੀਤਾ ਔਰ ਸਾਰਿਆਂ ਦਾ ਧੰਨਵਾਦ ਕਰਨ ਲਈ ਬੁਲਾਇਆ। ਮੈਂ 2-4 ਮਿੰਟ ਦੇ ਵਿੱਚ ਇਲੈਕਸ਼ਨ ਦੇ ਇੰਚਾਰਜ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਡਾਕਟਰ ਸੁਭਾਸ਼ ਸ਼ਰਮਾ ਜੀ, ਸਾਡੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ, ਮੰਡਲਾਂ ਦੇ ਪ੍ਰਧਾਨ, ਮੋਰਚਿਆਂ ਦੇ ਪ੍ਰਧਾਨ, ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਵਰਕਰ, ਤੁਸੀਂ ਉਹ ਕੰਮ ਕੀਤਾ, ਮੈਂ ਇਹੀ ਜਿਹੀ ਇਲੈਕਸ਼ਨ ਲੜਦੇ ਕਦੇ ਦੇਖਿਆ ਨਹੀਂ, ਜਿਹੜੇ ਵਰਕਰਾਂ ਨੇ ਇੱਕ ਇੱਕ ਬੂਥ ਲਾਇਆ। ਪੰਜ ਛੇ ਇਲੈਕਸ਼ਨਾਂ ਮੈਂ ਵੀ ਲੜੀਆਂ ਨੇ, ਜੇ ਕੋਈ ਘਾਟ ਰਹੀ ਆ ਤਾਂ ਉਹਦਾ ਜ਼ਿੰਮੇਵਾਰ ਮੈਂ ਆ, ਇਲੈਕਸ਼ਨ ਇੰਚਾਰਜ, ਪਰ ਵਰਕਰਾਂ ਵੱਲੋਂ ਤੇ ਅਹੁਦੇਦਾਰ ਵੱਲੋਂ ਕੋਈ ਘਾਟ ਨਹੀਂ ਰਹੀ। ਆਹ ਸਾਡੇ ਪ੍ਰਧਾਨ ਜੀ ਪਿੱਛੇ ਖੜੇ ਆ, ਬੜੇ ਐਨਰਜੈਟਿਕ, ਵਸ਼ਿਸ਼ਟ ਜੀ, ਮੇਰੇ ਨਾਲ ਮੇਰੇ ਕਨਵੀਨਰ ਗੋਲਡੀ ਜੀ, ਸਾਡੀ ਭੈਣ, ਸਾਰੇ ਜਿੰਨੇ ਵੀ ਇੱਥੇ ਤੁਸੀਂ ਬੈਠੇ ਹੋ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਸਭ ਤੋਂ ਵੱਡੀ ਗੱਲ ਤਾਂ ਜਿਹੜਾ ਉਮੀਦਵਾਰ ਹੁੰਦਾ, ਇਲੈਕਸ਼ਨ ਉਮੀਦਵਾਰ ਦੇ ਉੱਪਰ ਇੱਕ ਪਿੱਲਰ ਦੀ ਤਰ੍ਹਾਂ ਖੜੀ ਹੁੰਦੀ ਆ। ਮੈਂ ਇਹ ਚੀਜ਼ ਕਹਿਣੋਂ ਰੁਕ ਨਹੀਂ ਸਕਦਾ ਕਿ ਸਾਡੇ ਸੁਭਾਸ਼ ਸ਼ਰਮਾ ਜੀ ਨੇ ਇਹ ਇੱਕ ਇਲੈਕਟ੍ਰਿਕ ਦੇ ਤੌਰ ਤੇ, ਔਰ ਜਦੋਂ ਦੇਖੋ ਇਹਨਾਂ ਦੇ ਮੂੰਹ ਤੇ ਸਮਾਈਲ, ਔਰ ਕਦੇ ਨਹੀਂ ਸੀ ਲੱਗਦੇ ਕਿ ਇਲੈਕਸ਼ਨ ਥੱਕੇ ਹੋਏ ਆ। ਇੱਕ ਦਿਨ ਚ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਜਿਹੜੀਆਂ ਯੋਗੀ ਜੀ ਦੀਆਂ, ਰਾਜਨਾਥ ਜੀ ਦੀਆਂ, ਜਿਹੜੇ ਕਿ ਮੁੱਖ ਮੰਤਰੀ ਆਏ ਜਾਂ ਪ੍ਰਧਾਨ ਮੰਤਰੀ ਸਾਹਿਬ ਆਏ, ਇੱਥੋਂ ਰੈਲੀ ਅਟੈਂਡ ਕਰਕੇ ਫਿਰ ਹੁਸ਼ਿਆਰਪੁਰ ਜਾ ਕੇ ਰੈਲੀ ਅਟੈਂਡ ਕੀਤੀ। ਮੈਂ ਬੱਲੇ ਬੱਲੇ ਕਹਿੰਦਾ ਇਸ ਇਨਸਾਨ ਦਾ, ਇਹ ਇਨਸਾਨ ਨੇ ਉਹ ਇਲੈਕਸ਼ਨ ਲੜੀ ਜਿਹੜੀ ਅੱਜ ਕੱਲ੍ਹ ਦੁਨੀਆ ਦੇ ਵਿੱਚ ਇੱਕ ਹਿਸਟਰੀ ਪੈਦਾ ਕੀਤੀ। ਅਸੀਂ ਬੜੀ ਸਿਸਟਮੈਟਿਕਲੀ ਪਲੈਨਿੰਗ ਦੇ ਨਾਲ ਇਲੈਕਸ਼ਨ ਲੜੀ। ਸ਼ਰਮਾ ਜੀ ਨੇ ਰਿਕਾਰਡ ਪੈਦਾ ਕੀਤਾ, 225 ਇਲੈਕਸ਼ਨ ਹੋਣ ਦੇ ਇੰਚਾਰਜ ਹੋਣ ਦੇ ਨਾਤੇ ਅਸੀਂ ਰਿਕਾਰਡ ਰੱਖਿਆ। ਜਿਹੜਾ ਉਮੀਦਵਾਰ ਆ, ਉਹਨੇ 225 ਸਭਾਵਾਂ, ਜਿਹਦੇ ਵਿੱਚ ਰੈਲੀਜ਼ ਵੀ ਆ, ਨੁੱਕੜ ਮੀਟਿੰਗ ਵੀ ਆ, ਵਾਰਡਾਂ ਦੇ ਵਿੱਚ ਵੀ ਮੀਟਿੰਗ ਆ, ਤੇ ਇੱਥੇ ਮੋਹਾਲੀ ਦੇ ਵਿੱਚ ਵੀ, ਖਰੜ ਦੇ ਵਿੱਚ ਵੀ, ਚਮਕੌਰ ਸਾਹਿਬ ਦੇ ਵਿੱਚ ਵੀ, ਰੋਪੜ, ਨੌ ਦੀਆਂ ਨੌ ਵਿਧਾਨ ਸਭਾ ਵਿੱਚ 225 ਸਭਾਵਾਂ ਇਕੱਲੇ ਸਾਡੇ ਉਮੀਦਵਾਰ ਸਾਹਿਬ ਨੇ ਅਟੈਂਡ ਕੀਤੀਆਂ।
ਫਿਰ ਉਹਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਉੱਤਰਾਖੰਡ ਤੋਂ ਧਾਮੀ ਜੀ ਆਏ, ਤਿੰਨ ਉਹਨਾਂ ਦੀਆਂ ਰੈਲੀਆਂ ਹੋਈਆਂ। ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਆਏ, ਨਾਇਬ ਸੈਣੀ ਜੀ, ਤਿੰਨ ਉਹਨਾਂ ਦੀਆਂ ਰੈਲੀਆਂ ਹੋਈਆਂ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਜਿੰਦਰ ਸਿੰਘ ਜੀ ਸ਼ੇਖਾਵਤ, ਜਿਹੜੇ ਕਿ ਕੈਬਨਿਟ ਮੰਤਰੀ ਨੇ, ਯੂਨੀਅਨ ਕੈਬਨਿਟ ਮੰਤਰੀ, ਅੱਠ ਸਭਾਵਾਂ, ਅੱਠ ਰੈਲੀਆਂ ਉਹਨਾਂ ਨੇ ਕੀਤੀਆਂ। ਉਸ ਤੋਂ ਬਾਅਦ ਸਾਡੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਜੀ ਆਏ, ਉਹਨਾਂ ਨੇ ਰੈਲੀ ਕੀਤੀ। ਫਿਰ ਸਮ੍ਰਿਤੀ ਇਰਾਨੀ ਜੀ ਆਏ, 3000 ਤੋਂ ਵੱਧ ਇਕੱਠ ਸੀ। ਯੋਗੀ ਜੀ ਆਏ, 5000, 7000 ਦਾ ਇਕੱਠ ਸੀ। ਫਿਰ ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਆਏ, ਉਹਨਾਂ ਦੀ ਰੈਲੀ ਕੀਤੀ, ਜਿੱਥੇ 7-8 ਹਜ਼ਾਰ ਦਾ ਇਕੱਠ ਸੀ। ਸੋ ਸਾਰਾ ਕੁਝ ਇਹ ਮੈਨੇਜ ਕਰਦਾ, ਇਹ 'ਚ ਕਰਨ ਵਾਲੇ ਕੌਣ ਸੀ? ਇਹ ਸਾਰੇ ਦਾ ਸਾਰਾ ਜਿਹੜਾ ਕ੍ਰੈਡਿਟ ਆ ਮੈਂ ਵਰਕਰ ਨੂੰ ਦਿੰਦਾ, ਇਹ ਤੁਹਾਡੇ ਕਰਕੇ ਸਾਰੀ ਕਾਮਯਾਬ ਹੋਈ। 1,88,000 ਵੋਟ ਜਿਹੜੀ ਆਪਾਂ 19-20 ਹਜ਼ਾਰ ਪਰਸੈਂਟ ਲਈ ਆ, ਜੇ ਬੀਐਸਪੀ ਤੇ ਅਕਾਲੀ ਦਲ ਨੂੰ ਮਿਲਾ ਦਿਓ, ਫੇਰ ਵੀ ਪਿੱਛੇ ਨੇ ਉਹ। ਜਿਹੜੇ ਅਕਾਲੀ ਦਲ ਕਹਿੰਦੇ ਅਸੀਂ ਇੱਥੋਂ ਲੜਦੇ ਹੁੰਦੇ ਸੀ ਇਲੈਕਸ਼ਨ ਆਪਣੇ ਆਪ ਕਿ ਅਸੀਂ ਇਹ ਪਾਰਲੀਮੈਂਟ ਸਾਡੀ ਆ ਅਨੰਦਪੁਰ ਸਾਹਿਬ, ਪਰ ਸਾਡੇ ਵੀਰ ਨੇ ਸਿੱਧ ਕਰਤਾ ਕਿ ਤੁਹਾਡੀ ਨਹੀਂ, ਇਹ ਭਾਰਤੀ ਜਨਤਾ ਪਾਰਟੀ ਦੀ ਹੈ। ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਵੀ ਅਸੀਂ ਗਏ, ਜਿੱਥੇ ਵੀ ਕਿਸੇ ਨੂੰ ਆਵਾਜ਼ ਮਾਰੀ, ਚਾਹੇ ਉਹ ਬੂਥ ਕਮੇਟੀ ਦਾ ਮੈਂਬਰ ਸੀ, ਮੈਂ ਬਾਰ-ਬਾਰ ਕਹਿਣਾ, ਚਾਹੇ ਉਹ ਮੰਡਲ ਦਾ ਕੋਈ ਵਰਕਰ ਸੀ, ਜਦੋਂ ਬੂਥ ਲੱਗਣੇ ਸੀ ਉਸ ਦਿਨ ਸਵੇਰੇ 6 ਵਜੇ ਉੱਠ ਕੇ ਮੈਂ ਜਿੰਨੇ ਬੂਥਾਂ ਦੇ ਸਾਡੇ ਇੰਚਾਰਜ ਸੀ ਜ਼ਿਲ੍ਹਿਆਂ ਦੇ, ਸਾਰਿਆਂ ਨੂੰ ਟੈਲੀਫੋਨ ਕੀਤਾ। ਤੁਸੀਂ ਹੈਰਾਨ ਰਹੋਗੇ, 6:30 ਵਜੇ ਤੱਕ ਸਾਰਿਆਂ ਦੀ ਰਿਪੋਰਟਿੰਗ ਸੀ ਕਿ ਜੀ ਸਾਡੇ 85% ਬੂਥ ਲੱਗ ਚੁੱਕੇ ਆ। ਇਹ ਪਹਿਲੀ ਕਾਮਯਾਬੀ ਆ ਕਿ ਜਿਹੜੇ 85% ਬੂਥ 6:30 ਵਜੇ ਤੱਕ ਟੈਂਟ ਲੱਗੇ ਹੋਣ ਔਰ ਬੂਥਾਂ ਤੇ ਆਦਮੀ ਬੈਠੇ ਹੋਣ, ਇਸ ਤੋਂ ਵੱਡਾ ਸੰਗਠਨ ਦਾ ਕੰਮ ਨਹੀਂ ਹੋ ਸਕਦਾ। ਇਹ ਤਾਂ ਹੋਇਆ ਕਿ ਖੁਦ ਸੁਭਾਸ਼ ਸ਼ਰਮਾ ਇੱਕ ਸੰਗਠਨ ਦਾ ਆਦਮੀ ਆ, ਇੱਕ ਆਰਗੇਨਾਈਜੇਸ਼ਨ ਆ, ਇੱਕ ਟਾਈਮ ਦੀ ਵੈਲਿਊ ਜਾਣਦਾ, ਇਹ ਲੋਕਾਂ ਨਾਲ ਪਿਆਰ ਕਰਨਾ ਜਾਣਦਾ। ਅੱਜ ਜਿੰਨਾ ਇਹ ਠਾਠਾਂ ਮਾਰਦਾ ਇਕੱਠ ਆ ਸੁਭਾਸ਼ ਜੀ, ਇਹ ਤੁਹਾਡੇ ਕਰਕੇ ਅੱਜ ਉਹ 49 ਡਿਗਰੀ ਟੈਂਪਰੇਚਰ ਆ। ਜਿੰਨੀ ਆਪਾਂ ਇਲੈਕਸ਼ਨ ਲੜੀਆਂ, ਆਪਾਂ ਨੂੰ ਮੁਹਤਾਜ ਮੁਸ਼ਕਲ ਨਾਲ, ਕੋਈ ਮੇਰਾ ਵੀਰ ਕਹਿ ਰਿਹਾ ਸੀ 18-19 ਦਿਨ, ਮੈਂ ਗਿਣ ਕੇ ਕਹਿੰਦਾ 14 ਤੋਂ 15 ਦਿਨ ਮਿਲੇ ਆ। ਜਿਵੇਂ ਬਿਲਕੁਲ ਠੀਕ ਕਿਹਾ ਮੇਰੀ ਭੈਣ ਨੇ ਕਿ ਜੇ ਕਿਤੇ ਸਾਨੂੰ ਮਹੀਨਾ ਮਿਲ ਜਾਂਦਾ ਤਾਂ ਅੱਜ ਸਾਡਾ ਐਮਪੀ ਇੱਥੇ ਬੈਠੇ ਹੋਣਾ ਸੀ।
ਸੋ ਇਸ ਕਰਕੇ ਤੁਹਾਡੇ ਸਾਰਿਆਂ ਦਾ ਜਿੰਨਾ ਅਸੀਂ ਧੰਨਵਾਦ ਕਰੀਏ, ਓਨਾ ਹੀ ਥੋੜ੍ਹਾ। ਅੱਜ ਵੀ ਦੇਖੋ ਤੁਸੀਂ ਸਾਰੇ ਆਏ ਹੋ। ਇਹ ਜਿਹੜੀ ਬਾਰ-ਬਾਰ ਗੱਲਾਂ ਕਰਦੇ ਆ ਕਿ ਗੁਜਰਾਤ ਦੇ ਵਿੱਚ ਛੇ ਵਾਰੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਬਸ ਕਰੋ, ਮੈਂ ਇਹ ਨਰਿੰਦਰ ਮੋਦੀ ਜੀ ਦੀਆਂ ਪ੍ਰਾਪਤੀਆਂ ਹੀ ਇੰਨੀਆਂ ਕਿ ਪਤਾ ਨਹੀਂ ਕਿੰਨੇ ਦਿਨ ਤੁਸੀਂ ਬੋਲਦੇ ਰਹੋ, ਫੇਰ ਵੀ ਘੱਟ ਆ। ਅੱਜ ਆਪਣਾ ਮਾਨ ਸਨਮਾਨ ਬਹੁਤ ਆ। ਅੱਜ ਆਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਜਿੰਨੇ ਵਰਕਰ ਆਏ ਹੋ, ਤੁਸੀਂ ਸਾਡਾ ਬਹੁਤ ਮਾਨ ਇੱਜ਼ਤ ਰੱਖਿਆ। ਮੈਂ ਹੱਥ ਜੋੜ ਕੇ, ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਇਲੈਕਸ਼ਨ ਲੜਨੀ ਆ ਤਾਂ ਆਨੰਦਪੁਰ ਸਾਹਿਬ ਵਾਲਿਆਂ ਤੋਂ ਸਿੱਖੋ। ਤੁਸੀਂ ਇੱਕ ਕਮਾਲ ਕਰਤੀ ਜਿਹੜੀ ਇਲੈਕਸ਼ਨ ਲੜੀ ਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।
ਸੁਭਾਸ਼ ਸ਼ਰਮਾ ਜੀ ਨੂੰ ਜੈ ਸ਼੍ਰੀ ਰਾਮ। भारत माता की, भारत माता की। ਬੋਲੇ ਸੋ ਨਿਹਾਲ। ਜ਼ੋਰ ਨਾਲ ਇਲੈਕਸ਼ਨ ਲੜੀ ਹੈ, ਓਨੇ ਜ਼ੋਰ ਨਾਲ ਜੈ ਵੀ ਬੋਲਣੀ ਹੈ। ਮੁੱਠੀਆਂ ਬੰਦ, ਦੋਨੋਂ ਹੱਥ ਉੱਪਰ। ਔਰ ਜਿਹੜੇ ਮੇਰੇ ਸਾਥੀ ਖੱਬੇ ਹੱਥ ਖੜੇ ਆ, ਸਾਰੇ ਸਾਹਮਣੇ ਆ ਜਾਓ, ਤੁਹਾਡੀਆਂ ਸ਼ਕਲਾਂ ਦਿਖਣੀਆਂ ਚਾਹੀਦੀਆਂ ਮੈਨੂੰ। ਦੋਨੋਂ ਹੱਥ ਖੜੇ ਕਰਕੇ ਪੂਰੀ ਤਾਕਤ ਨਾਲ, भारत माता की ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਜੋ ਮੰਚ ਤੇ ਵਿਰਾਜਮਾਨ ਹੈ ਔਰ ਓਨੇ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ, ਭੈਣੋ ਤੇ ਭਰਾਓ, ਪਿਛਲੇ ਲਗਭਗ ਇੱਕ ਮਹੀਨਾ ਇੱਕ ਸੁਪਨੇ ਵਰਗਾ ਲੱਗ ਰਿਹਾ ਹੈ। It's like a dream. 8 ਤਰੀਕ ਨੂੰ ਰਾਤ ਨੂੰ ਜਦੋਂ ਪਾਰਟੀ ਨੇ ਸੂਚੀ ਜਾਰੀ ਕੀਤੀ ਔਰ ਉਹਦੇ 'ਚ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ ਪਾਰਟੀ ਦੇ ਪ੍ਰਤਿਆਸ਼ੀ ਦੇ ਰੂਪ 'ਚ ਚੋਣ ਲੜਾਂ, ਤੇ 21 ਦਿਨ ਚੋਣਾਂ 'ਚ ਬਚੇ ਸੀ। ਜਿਤਨੇ ਬੜੇ ਨੇਤਾ ਮਿਲੇ, ਐਚਐਮ ਸਾਹਿਬ ਮਿਲੇ, ਕੌਮੀ ਪ੍ਰਧਾਨ ਸਾਹਿਬ ਦੁਬਾਰਾ ਮਿਲੇ, ਅਸ਼ਵਨੀ ਵੈਸ਼ਨਵ ਜੀ ਮਿਲੇ, ਆਦਰਨੀय ਗਜੇਂਦਰ ਸ਼ੇਖਾਵਤ ਜੀ ਮਿਲੇ, ਸਭ ਲੋਕਾਂ ਨੇ ਇੱਕ ਮਤ ਪਹਿਲਾਂ ਮੁਲਾਕਾਤ ਕਰਦਿਆਂ ਨਮਸਤੇ ਦਾ ਜਵਾਬ ਇਸ ਗੱਲ 'ਚ ਦਿੱਤਾ, ਯਾਰ ਬਹੁਤ ਅੱਛਾ ਚੁਣਾਵ ਲੜਿਆ। ਇਹ ਸਾਰੇ ਕੰਪਲੀਮੈਂਟ ਆਦਰਨੀय ਮੋਦੀ ਜੀ ਦੇ, ਆਦਰਨੀय ਨੱਡਾ ਜੀ ਦੇ, ਆਦਰਨੀय ਯੋਗੀ ਜੀ ਦੇ, ਆਦਰਨੀय ਸ਼ੇਖਾਵਤ ਜੀ ਦੇ, ਇਹ ਸਾਰੇ ਕੰਪਲੀਮੈਂਟ ਇਹ ਸੁਭਾਸ਼ ਸ਼ਰਮਾ ਨੂੰ ਨਹੀਂ ਮਿਲੇ, ਇਹ ਅਨੰਦਪੁਰ ਸਾਹਿਬ ਦੇ ਮੇਰੇ ਇਹਨਾਂ ਕਾਰਜਕਰਤਾ ਭੈਣਾਂ ਭਰਾਵਾਂ ਨੂੰ ਮਿਲੇ ਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਗੱਲ ਨੂੰ ਕਰਕੇ ਦਿਖਾ ਦਿੱਤਾ। ਇਹ ਸਭ ਤੁਹਾਡੀ ਤਾਕਤ ਸੀ। ਕਿੰਨੀ ਮਿਹਨਤ ਹੋਈ ਹੈ, ਕਿੰਨੀ ਜ਼ਿਆਦਾ ਮਿਹਨਤ ਤੁਸੀਂ ਕੀਤੀ ਹੈ, ਮੈਂ ਉਹਦਾ ਬਖਾਨ ਨਹੀਂ ਕਰ ਸਕਦਾ ਇੱਥੇ ਖੜੇ ਹੋ ਕੇ। ਢਿੱਲੋਂ ਸਾਹਿਬ ਕਹਿ ਰਹੇ ਸੀ ਕਿ 225 ਸਭਾਵਾਂ ਸੁਭਾਸ਼ ਸ਼ਰਮਾ ਨੇ ਕੀਤੀਆਂ। ਢਿੱਲੋਂ ਸਾਹਿਬ, ਸੁਭਾਸ਼ ਸ਼ਰਮਾ ਨੇ ਸਭਾਵਾਂ ਨਹੀਂ ਕੀਤੀਆਂ। ਸੁਭਾਸ਼ ਸ਼ਰਮਾ ਤੇ ਗਿਆ, ਮਾਈਕ ਤੇ ਖੜਾ ਹੋ ਕੇ 15 ਮਿੰਟ ਭਾਸ਼ਣ ਕਰਕੇ ਅਗਲੀ ਸਭਾ ਚਲਾ ਗਿਆ। 15 ਦਿਨ ਦੀ ਕੈਂਪੇਨ, 14 ਨੂੰ ਅਸੀਂ ਨੋਮੀਨੇਸ਼ਨ ਭਰੀ, ਉਹਦੇ ਬਾਅਦ ਸਭਾਵਾਂ ਦਾ ਕ੍ਰਮ ਸ਼ੁਰੂ ਹੋਇਆ। 15 ਦਿਨ ਦੀ ਕੈਂਪੇਨ 'ਚ 225 ਸਭਾਵਾਂ ਮੇਰੀਆਂ, 25 ਦੇ ਵੱਡੀਆਂ ਸਭਾਵਾਂ ਕੇਂਦਰੀ ਨੇਤਾਵਾਂ ਦੀਆਂ, ਪੀਐਮ ਸਾਹਿਬ, ਯੋਗੀ ਸਾਹਿਬ, ਰਾਜਨਾਥ ਜੀ, ਸਮ੍ਰਿਤੀ ਇਰਾਨੀ, ਇਹ ਸਾਰੀਆਂ ਸਭਾਵਾਂ ਅਗਰ ਕਿਸੇ ਨੇ ਕੀਤੀਆਂ ਤੇ ਮੰਚ ਤੇ ਬੈਠੇ ਇੱਧਰ ਵਾਲੇ ਲੋਕ ਔਰ ਸਾਹਮਣੇ ਵਾਲੇ ਇਹਨਾਂ ਕਾਰਜਕਰਤਾਵਾਂ ਨੇ। ਸ਼ਾਬਾਸ਼ੀ ਇਹਨਾਂ ਦੀ ਹੈ। ਇੰਨੇ ਘੱਟ ਸਮੇਂ 'ਚ ਇੰਨੇ ਕਾਰਜਕ੍ਰਮ, ਇੰਨੀਆਂ ਸਭਾਵਾਂ, ਇੰਨੀ ਕੈਂਪੇਨ, ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡਾ? ਕਿੰਨੀ ਗਰਮੀ ਸੀ। ਇੱਕ ਦਿਨ ਦਾ ਟੈਂਪਰੇਚਰ ਆ ਰਿਹਾ ਸੀ 51 ਡਿਗਰੀ ਟੈਂਪਰੇਚਰ ਸੀ, 51 ਡਿਗਰੀ ਸੈਲਸੀਅਸ। ਉਸ ਤਪਦੀ ਦੁਪਹਿਰ 'ਚ, ਉਸ ਚਲਦੀ ਲੂ 'ਚ ਮੈਂ ਪਿੰਡ 'ਚ ਜਾਂਦਾ ਸੀ, ਡੇਢ ਡੇਢ ਘੰਟਾ, 2-2 ਘੰਟੇ ਲੋਕ ਬੈਠੇ ਸੀ। ਕਿਉਂ ਬੈਠੇ ਸੀ? ਟੈਂਟ ਲੱਗਿਆ, ਕੁਰਸੀਆਂ ਲੱਗੀਆਂ, ਲੋਕ ਬੈਠੇ। ਕੌਣ ਉਹਨਾਂ ਲੋਕਾਂ ਨੂੰ ਲੈ ਕੇ ਆਇਆ ਇਕੱਠੇ ਕਰਕੇ? ਪਿੰਡੇ ਕਿੰਨੇ ਵੱਡੇ ਵੱਡੇ ਨੇਤਾ ਖਰੜ ਨੇ ਬਣਾਤੇ। ਅੱਜ ਵੀ ਮੰਤਰੀ ਹੈ ਸਾਡੀ ਭੈਣ। ਭੈਣ ਬਾਰੇ ਕੁਝ ਕਹਿਣਾ ਨਹੀਂ, ਉਹਦਾ ਕੱਲ ਵਿਆਹ ਹੋਇਆ, ਉਹਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਪਰ ਖਰੜ ਦੇ ਸੀਵਰੇਜ ਸਿਸਟਮ ਦਾ ਕੀ ਹਾਲ ਹੈ? ਨਵਾਂ ਸ਼ਹਿਰ, ਪੂਨਮ ਭੈਣ ਜੀ ਬੈਠੇ ਆ, ਬੰਗੇ ਤੋਂ ਸਾਡੇ ਸਾਥੀ ਬੈਠੇ ਆ, ਬਲਾਚੌਰ ਵਾਲੇ ਬੈਠੇ ਆ। ਇੰਨੇ ਇਤਿਹਾਸਿਕ ਸ਼ਹਿਰ ਨੇ ਪੰਜਾਬ ਦੇ, ਭਗਤ ਸਿੰਘ ਦੀ ਜਨਮ ਦੀ ਭੂਮੀ ਹੈ। ਰੇਲਵੇ ਲਾਈਨ ਨਾਲ ਨਹੀਂ ਜੁੜੀ ਅੱਜ ਤੱਕ। ਕਿਉਂ ਨਹੀਂ ਜੁੜੀ ਜੀ? 28 ਕਿਲੋਮੀਟਰ ਦੀ ਲਾਈਨ ਪੈਣੀ ਹੈ ਬਸ ਖੰਨੇ ਨਾਲ ਜੋੜਨ ਦੀ।
ਜਿਸ ਹਿੰਦੁਸਤਾਨ 'ਚ ਨਰਿੰਦਰ ਮੋਦੀ ਦੇ ਰਾਜ 'ਚ ਹਜ਼ਾਰਾਂ ਕਿਲੋਮੀਟਰ ਦਾ ਹਾਈਵੇ ਬਣ ਗਿਆ, ਪੰਜਾਬ 'ਚ 3.5 ਕਿਲੋਮੀਟਰ ਸੜਕ ਨਹੀਂ ਬਣ ਰਹੀ। ਜਿੱਥੇ ਬੁਲਟ ਟ੍ਰੇਨ ਤੇ ਸ਼ਤਾਬਦੀਆਂ ਤੇ ਵੰਦੇ ਭਾਰਤ ਚੱਲ ਰਹੀਆਂ, ਉੱਥੇ 28 ਕਿਲੋਮੀਟਰ ਦੀ ਰੇਲਵੇ ਲਾਈਨ ਨਹੀਂ ਹੋਣ ਕਰਕੇ ਹਜ਼ਾਰਾਂ ਲੋਕ ਜਿਹੜੇ ਉਹ ਰੇਲ ਨਾਲ ਨਹੀਂ ਜੁੜ ਪਾ ਰਹੇ, ਪੀਣ ਦਾ ਪਾਣੀ ਨਹੀਂ ਪਹੁੰਚ ਰਿਹਾ, ਸੀਵਰੇਜ ਦੇ ਮਸਲੇ ਨੇ। ਤੇ ਮੈਂ ਸੋਚਦਾ ਹਾਂ ਕਿ ਜਿਹੜੇ ਐਮਪੀ ਜਿੱਤ ਕੇ ਗਏ, ਉਹਨਾਂ ਨੇ ਕੀ ਕੀਤਾ? ਜਿਹੜੇ ਐਮਐਲਏ ਜਿੱਤ ਰਹੇ ਨੇ, ਮੰਤਰੀ ਬਣ ਰਹੇ ਨੇ ਸਰਕਾਰਾਂ ਤੋਂ, ਕੀ ਕਰ ਰਹੇ ਨੇ ਆਪਣੇ ਹਲਕਿਆਂ ਲਈ? ਕਿਉਂ ਉਹਨਾਂ ਦੇ ਮਨ 'ਚ ਦਰਦ ਨਹੀਂ ਆਉਂਦਾ ਕਿ ਇਹ ਲੋਕ ਜਿਨ੍ਹਾਂ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਜਿਤਾ ਕੇ ਅਸੈਂਬਲੀ 'ਚ ਭੇਜਿਆ, ਪਾਰਲੀਮੈਂਟ 'ਚ ਭੇਜਿਆ, ਕਿਉਂ ਉਹਨਾਂ ਦੀ ਆਵਾਜ਼ ਨਹੀਂ ਬਣਦੇ? ਇਹ ਜਿੰਨੇ ਮੁੱਦੇ ਮੇਰੇ ਧਿਆਨ 'ਚ ਆਏ, ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਸੰਕਲਪ ਪੱਤਰ ਬਣਾਇਆ ਸੀ। ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ ਸੰਕਲਪ ਪੱਤਰ ਲੈ ਕੇ ਘਰ ਘਰ ਗਏ ਸੀ। ਜਦੋਂ ਸੰਕਲਪ ਪੱਤਰ ਬਣਾ ਰਹੇ ਸੀ ਤੇ ਮੇਰੇ ਮਨ 'ਚ ਇੱਕ ਗੱਲ ਜ਼ਰੂਰ ਸੀ, ਕਿਉਂਕਿ ਅਸੀਂ ਪੋਲੀਟੀਕਲ ਲੋਕ ਹਾਂ, ਅਸੀਂ ਜਾਣਦੇ ਹਾਂ ਕਿ ਇੱਕ ਚੁਣਾਵਾਂ 6% ਤੋਂ 40% ਤੇ ਜਾਣਾ ਮੁਸ਼ਕਿਲ ਹੈ। ਮੇਰੇ ਮਨ 'ਚ ਅਹਿਸਾਸ ਸੀ ਕਿ ਜਿੱਤ ਮੁਸ਼ਕਿਲ ਹੈ, ਲੇਕਿਨ ਇਸ ਗੱਲ ਦਾ ਵੀ ਦ੍ਰਿੜ ਵਿਸ਼ਵਾਸ ਸੀ ਕਿ ਚਾਹੇ ਜਿੱਤੀਏ ਚਾਹੇ ਹਾਰੀਏ, ਸੰਕਲਪ ਸਾਡਾ ਪੂਰਾ ਹੋਣਾ ਚਾਹੀਦਾ। ਸੰਜੀਵ ਜੀ ਮੈਨੂੰ ਕੱਲ੍ਹ ਸੁਣਾ ਰਹੇ ਸੀ ਕਿ ਡੀਸੀ ਮੋਹਾਲੀ ਨੇ ਇਹਨਾਂ ਨੂੰ ਬੁਲਾਇਆ। ਤੁਸੀਂ ਦੇਖੋ, ਤੁਸੀਂ ਕਿੰਨੀ ਤਾਕਤ ਖੜ੍ਹੀ ਕਰ ਲਈ ਹੈ ਆਪਣੀ ਕਿ ਸਾਡੇ ਨੇਤਾ ਡੀਸੀ ਐਸਐਸਪੀ ਨੂੰ ਫੋਨ ਕਰਦੇ ਸੀ। ਅੱਜ ਤੁਹਾਡੀ ਤਾਕਤ ਦੇ ਕਰਕੇ ਡੀਸੀ ਤੇ ਐਸਐਸਪੀ ਬੁਲਾ ਕੇ ਕਹਿੰਦੇ ਨੇ ਜੀ ਮਿਲਣਾ ਹੈ। ਤੇ ਡੀਸੀ ਮੋਹਾਲੀ ਨੇ ਕੀ ਕਿਹਾ ਸੰਜੀਵ ਜੀ ਨੂੰ ਕਿ ਤੁਸੀਂ ਜਿਹੜਾ ਸੰਕਲਪ ਪੱਤਰ BJP ਨੇ ਬਣਾਇਆ ਸੀ, ਬਹੁਤ ਅੱਛਾ ਬਣਾਇਆ ਹੈ, ਉਹਨੂੰ ਪੂਰਾ ਕਰਨ ਲਈ ਮੇਰੇ ਕੋਲੋਂ ਕੋਈ ਰਿਕਮੈਂਡੇਸ਼ਨ ਚਾਹੀਦੀ ਹੈ ਤੇ ਮੈਂ ਕਰਨ ਲਈ ਤਿਆਰ ਹਾਂ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਬਹੁਤ ਵਿਸ਼ਵਾਸ ਨਾਲ ਕਹਿਣ ਲੱਗਾ, ਜੋ ਵੀ ਸੰਕਲਪ ਪੱਤਰ ਅਸੀਂ ਬਣਾਇਆ ਸੀ, ਉਹ ਮੇਰਾ ਸੰਕਲਪ ਪੱਤਰ ਨਹੀਂ ਸੀ, ਉਹ ਇਸ ਪੂਰੀ ਟੀਮ ਦਾ ਸੰਕਲਪ ਪੱਤਰ ਸੀ। ਅਸੀਂ ਚਾਹੇ ਚੁਣਾਵ ਨਹੀਂ ਜਿੱਤੇ, ਲੇਕਿਨ ਨਰਿੰਦਰ ਮੋਦੀ ਜੀ ਇੱਕ ਮਜ਼ਬੂਤ ਸਥਿਰ ਸਰਕਾਰ ਚਲਾ ਰਹੇ ਨੇ, ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ। ਉਹ ਪੂਰਾ ਸੰਕਲਪ ਪੱਤਰ ਅਸੀਂ ਮਿਲ ਕੇ ਪੂਰਾ ਕਰਾਂਗੇ। ਉਹ ਸਾਰੇ 25 ਮੁੱਦੇ, ਉਹ 25 ਵਾਅਦੇ, ਉਹ 25 ਸੰਕਲਪ ਪੂਰੇ ਹੋਣਗੇ। ਉਹ ਚਾਹੇ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟਾਂ ਦੀ ਗੱਲ ਹੈ, ਚਾਹੇ ਮੋਹਾਲੀ ਨੂੰ IT hub ਬਣਾਉਣ ਦੀ ਗੱਲ ਹੈ। ਔਰ ਸਾਡੀ ਕਿਸਮਤ ਦੇਖੋ, ਰਾਮ ਜੀ ਦੀ ਕਿਰਪਾ ਸਾਡੇ ਤੇ ਕਿੰਨੀ ਹੈ। ਪੂਰੀ ਕੈਂਪੇਨ ਅਨੰਦਪੁਰ ਸਾਹਿਬ ਲਈ ਸਭ ਤੋਂ ਵੱਡਾ ਵਾਅਦਾ ਅਸੀਂ ਕਿਹੜਾ ਕੀਤਾ ਸੀ ਕਿ ਅਨੰਦਪੁਰ ਸਾਹਿਬ ਹਲਕੇ ਦੇ ਹਜ਼ਾਰਾਂ ਲੱਖਾਂ ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਸਾਧਨ ਕਿਵੇਂ ਬਣੇਗਾ, ਜਦੋਂ ਅਨੰਦਪੁਰ ਸਾਹਿਬ ਟੂਰਿਜ਼ਮ ਦਾ ਵੱਡਾ ਹੱਬ ਬਣੇਗਾ। ਸੰਕਲਪ ਲਿਆ ਸੀ ਕਿ ਨਹੀਂ ਲਿਆ ਸੀ? ਔਰ ਸਾਡੇ ਤੇ ਰਾਮ ਜੀ ਦੀ ਕਿਰਪਾ ਦੇਖੋ ਕਿੰਨੀ ਹੋਈ ਹੈ, ਅਸੀਂ ਟੂਰਿਜ਼ਮ ਹੱਬ ਬਣਾਉਣ ਦਾ ਸੰਕਲਪ ਲਿਆ ਔਰ ਮੋਦੀ ਜੀ ਤੋਂ ਰਾਮ ਜੀ ਨੇ ਪ੍ਰੇਰਨਾ ਦਿੱਤੀ ਔਰ ਸਾਡੇ ਸਾਰਿਆਂ ਦੇ ਨੇਤਾ ਪ੍ਰਿਯ ਸ਼ੇਖਾਵਤ ਜੀ ਨੂੰ ਟੂਰਿਜ਼ਮ ਦਾ ਮੰਤਰੀ ਬਣਾ ਕੇ ਕਹਿਤਾ ਕਿ ਭਾਈ ਬਣਾ ਲਓ ਅਨੰਦਪੁਰ ਸਾਹਿਬ ਨੂੰ ਟੂਰਿਜ਼ਮ ਦਾ ਹੱਬ।
ਚਾਹੇ ਉਹ ਰੇਲਵੇ ਲਾਈਨ ਨਾਲ ਜੁੜੇ ਇਸ਼ੂ ਨੇ, ਚਾਹੇ ਉਹ ਸੜਕਾਂ ਦਾ ਮੁੱਦਾ ਹੈ, ਹਰੇਕ ਮੁੱਦੇ ਦੇ ਉੱਤੇ ਅਸੀਂ ਡਟ ਕੇ ਕੰਮ ਕਰਾਂਗੇ। ਅਸੀਂ ਚਾਹੇ ਬਲੌਂਗੀ ਦੇ ਨਾਲੇ ਨੂੰ ਪੱਕਾ ਕਰਨ ਦੀ ਗੱਲ ਹੈ, ਚਾਹੇ ਨਵਾਂ ਗਰਾਉਂ ਦੇ ਰਜਿਸਟਰੀਆਂ ਦੇ NOC ਦੇ ਇਸ਼ੂਜ਼ ਨੇ, ਚਾਹੇ ਉਹ ਮੈਡੀਕਲ ਕਾਲਜ ਬਣਾਉਣਾ ਤਿੰਨਾਂ ਤਿੰਨਾਂ ਜ਼ਿਲ੍ਹਿਆਂ 'ਚ ਆਪਣਿਆਂ 'ਚ, ਸਾਰੇ ਕੰਮ ਕਰਨੇ ਆ। ਔਰ ਇਹਦੇ ਨਾਲ ਨਾਲ ਜਿੰਨੇ ਮੇਰੇ ਭੈਣ ਭਰਾ ਅਸੀਂ ਬੈਠੇ ਆ, ਅਸੀਂ ਸਭ ਰਾਜਨੀਤਿਕ ਲੋਕ ਹਾਂ, ਪੋਲੀਟੀਕਲ ਲੋਕ ਹਾਂ। ਮੈਂ ਬਸ ਇੱਕੋ ਆਖਿਰ 'ਚ ਕਹਿ ਕੇ ਆਪਣੀ ਗੱਲ ਖਤਮ ਕਰਨੀ ਹੈ। ਮੋਦੀ ਜੀ ਦੀ ਸਰਕਾਰ ਦਾ ਇੱਕੋ ਹੀ ਮੰਤਰ ਹੈ, ਜਨ ਕਲਿਆਣ, ਗਰੀਬ ਕਲਿਆਣ, ਕਿਸਾਨਾਂ ਦੀ ਭਲਾਈ, ਮਹਿਲਾਵਾਂ ਦੀ, ਨੌਜਵਾਨਾਂ ਦੀ। ਇੰਨੀਆਂ ਯੋਜਨਾਵਾਂ, ਇੰਨੀਆਂ ਸਕੀਮਾਂ ਚੱਲ ਰਹੀਆਂ। ਮੈਂ ਪਿੰਡਾਂ 'ਚ ਜਾਂਦਾ ਸੀ ਨਾ, ਤਾਂ ਮੈਂ ਹੱਥ ਖੜਾ ਕਰਾ ਕੇ ਪੁੱਛਦਾ ਸੀ, ਕਿਹਦਾ ਕਿਹਦਾ ਘਰ ਕੱਚਾ ਹੈ? ਅੱਧੇ ਤੋਂ ਜ਼ਿਆਦਾ ਲੋਕ ਕਹਿੰਦੇ ਸੀ ਘਰ ਕੱਚਾ ਹੈ। ਮੋਦੀ ਜੀ 2 ਲੱਖ ਰੁਪਏ ਦੇ ਰਹੇ ਨੇ, ਲੇਕਿਨ ਫਿਰ ਵੀ ਘਰ ਕੱਚੇ ਨੇ। ਕਿੰਨੇ ਘਰਾਂ 'ਚ ਟੈਪ ਨਾਲ ਜਲ ਨਹੀਂ ਆ ਰਿਹਾ? ਨਹੀਂ ਆ ਰਿਹਾ। ਉਹ ਸਾਰੀਆਂ ਸਕੀਮਾਂ, ਬਹੁਤ ਜਲਦੀ ਲੋਕ ਸਭਾ ਅਨੰਦਪੁਰ ਦਾ ਆਫਿਸ ਸ਼ੁਰੂ ਹੋਏਗਾ, ਟੀਮਸ ਵੀ ਹਾਇਰ ਕਰਾਂਗੇ, ਤੁਹਾਡੇ ਸਭ ਕੋਲ ਟੀਮ ਆਏਗੀ, ਕੈਂਪ ਲਗਾਵਾਂਗੇ। ਜਿੰਨੇ ਲੋਕ ਪਿੰਡਾਂ, ਕਸਬਿਆਂ, ਸ਼ਹਿਰਾਂ 'ਚ ਰਹਿੰਦੇ ਆ, ਹਰੇਕ ਨਾਗਰਿਕ ਨੂੰ ਇਸ ਅਨੰਦਪੁਰ ਸਾਹਿਬ ਲੋਕ ਸਭਾ ਦੇ ਨੂੰ, ਚਾਹੇ ਉਹ ਪਿੰਡਾਂ 'ਚ ਰਹਿ ਰਿਹਾ, ਸ਼ਹਿਰਾਂ 'ਚ ਰਹਿ ਰਿਹਾ, ਮੋਦੀ ਸਾਹਿਬ ਦੀਆਂ ਉਹਨਾਂ 12 ਯੋਜਨਾਵਾਂ ਦੇ ਨਾਲ ਜੋੜਾਂਗੇ। ਜਿਹੜਾ ਰਥ ਮੋਦੀ ਜੀ ਨੇ ਚੁਣਾਵ ਤੋਂ ਪਹਿਲਾਂ 2 ਮਹੀਨੇ ਚਲਾਇਆ ਸੀ, ਉਹ ਰਥ ਅਸੀਂ ਸਭ ਨੇ ਮਿਲ ਕੇ ਅਗਲੇ 5 ਸਾਲ ਚਲਾਣਾ ਹੈ। ਇਸ ਲੋਕ ਸਭਾ ਦਾ ਕੋਈ ਵਿਅਕਤੀ ਐਸਾ ਨਹੀਂ ਹੋਏਗਾ ਜਿਹਨੂੰ ਮੋਦੀ ਸਾਹਿਬ ਦੀਆਂ ਯੋਜਨਾਵਾਂ ਦਾ ਲਾਭ ਨਹੀਂ ਪਹੁੰਚਾਵਾਂਗੇ। ਇਸ ਜਨ ਕਲਿਆਣ ਦਾ ਸੰਕਲਪ ਆਪਾਂ ਅੱਜ ਲੈਣਾ ਹੈ। ਸੋ ਇਸ ਕਰਕੇ ਭੈਣੋ ਤੇ ਭਰਾਓ, ਮੈਂ ਆਖਿਰ 'ਚ ਬਸ ਇੰਨਾ ਹੀ ਕਹਿਣਾ ਹੈ ਕਿ ਇਸ ਹਾਰ ਤੋਂ ਨਿਰਾਸ਼ ਹੋਣ ਦਾ ਕੋਈ ਕਾਰਨ ਨਹੀਂ ਹੈ। ਅਸੀਂ ਇੱਕ ਲੰਬੀ ਛਲਾਂਗ ਲਗਾਈ ਹੈ ਔਰ ਅਗਲੀ ਜਿੱਤ ਲਈ ਅਸੀਂ ਸੰਕਲਪ ਲੈ ਕਰਕੇ ਅੱਜ ਜਾਣਾ ਹੈ। ਪਾਰਟੀ ਨੂੰ ਵੀ ਹੋਰ ਮਜ਼ਬੂਤ ਕਰਨਾ ਹੈ, ਜਨ ਕਲਿਆਣ ਦੇ ਕੰਮ 'ਚ ਵੀ ਹੋਰ ਅੱਗੇ ਲੱਗਣਾ ਹੈ। ਮੈਨੂੰ ਯਾਦ ਹੈ ਕਿ 1984 ਚ ਜਦੋਂ ਅਟਲ ਜੀ ਔਰ BJP ਹਾਰ ਗਈ, ਸਾਨੂੰ ਦੋ ਸੀਟਾਂ ਆਈਆਂ ਸੀ। ਬੜਾ ਇਤਿਹਾਸਿਕ ਅਟਲ ਜੀ ਦਾ ਭਾਸ਼ਣ ਹੋਇਆ ਸੀ, BJP ਦੀ ਮੁੰਬਈ 'ਚ ਕਾਨਫਰੰਸ ਹੋਈ ਸੀ। ਹਾਰ ਤੋਂ ਬਾਅਦ ਲੋਕ ਬੜੇ ਨਿਰਾਸ਼ ਸੀ ਕਿ ਯਾਰ, ਦੋ ਹੀ ਸੀਟਾਂ ਆਈਆਂ ਦੇਸ਼ 'ਚ, ਅਟਲ ਜੀ ਆਪ ਵੀ ਚੋਣਾਂ ਹਾਰ ਗਏ ਸੀ। ਸੋ ਅਟਲ ਜੀ ਨੇ ਆਪਣਾ ਬੜਾ ਇਤਿਹਾਸਿਕ ਭਾਸ਼ਣ ਦਿੱਤਾ ਸੀ ਔਰ ਆਖਿਰ 'ਚ ਇੱਕੋ ਹੀ ਗੱਲ ਕਹੀ ਸੀ। ਉਸ ਗੱਲ ਨੂੰ, ਉਸ ਮੰਤਰ ਨੂੰ ਆਪਾਂ ਆਪਣੇ ਅੰਦਰ ਸਾਧ ਲੈਣਾ ਹੈ। ਅਟਲ ਜੀ ਨੇ ਕਿਹਾ ਸੀ, "अंधेरा छटेगा, सूरज निकलेगा, कमल खिलेगा।" ਅੱਜ ਤੁਹਾਨੂੰ ਮੈਂ ਕਹਿ ਰਿਹਾ ਜੇ, ਪੰਜਾਬ 'ਚ ਵੀ 2027 'ਚ ਕਮਲ ਖਿਲੇਗਾ। ਕੋਈ ਦੁਨੀਆ ਦੀ ਸ਼ਕਤੀ ਰੋਕ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਸਾਰੀਆਂ ਰੇਲਵੇ ਲਾਈਨ ਰਾਹੋਂ ਦੀ ਵੀ ਜੋੜ ਦੇਣੀ ਭੈਣ ਜੀ, ਚਿੰਤਾ ਨਾ ਕਰੋ। ਰੇਲ ਮੰਤਰੀ ਜੀ ਨੂੰ ਮਿਲ ਕੇ ਆਏ, ਬੜੇ ਲੋਕ ਨਾਲ ਸੀ। ਰੇਲ ਮੰਤਰੀ ਨੇ ਕਿਹਾ ਜਿੰਨੇ ਕੰਮ ਹੈ ਪ੍ਰਾਇਓਰਟੀ ਦੇ ਆਧਾਰ ਤੇ ਕਰਾਂਗੇ, ਸਾਰੇ ਕੰਮ ਹੋਣਗੇ, ਇਹਦੀ ਚਿੰਤਾ ਨਹੀਂ ਕਰਨੀ। ਜ਼ਰੂਰ ਕਮਲ ਖਿਲੇਗਾ, ਜ਼ਰੂਰ ਭਾਰਤੀ ਜਨਤਾ ਪਾਰਟੀ ਦੀ ਜਿੰਦਾਬਾਦ ਹੋਏਗੀ। ਆਖਿਰ 'ਚ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਜੋ ਪਰਿਸ਼ਰਮ, ਜੋ ਮਿਹਨਤ ਤੁਸੀਂ ਕੀਤੀ ਹੈ, ਉਸ ਮਿਹਨਤ ਦੇ ਸਦਕਾ ਹੀ ਪਾਰਟੀ ਦਾ ਝੰਡਾ ਬੁਲੰਦ ਹੋਇਆ ਹੈ। ਅਸੀਂ ਇਸ ਮਿਹਨਤ ਨੂੰ ਜਾਰੀ ਰੱਖਾਂਗੇ। ਮੈਂ ਆਜੀਵਨ ਤੁਹਾਡਾ ਸਾਰਿਆਂ ਦਾ ਰਿਣੀ ਰਹਾਂਗਾ, ਸ਼ੁਕਰਗੁਜ਼ਾਰ ਰਹਾਂਗਾ ਕਿ ਤੁਸੀਂ ਮੈਨੂੰ ਇੰਨਾ ਮਾਨ ਸਨਮਾਨ ਪਿਆਰ ਦਿੱਤਾ ਔਰ ਹਮੇਸ਼ਾ ਮੇਰਾ ਸਿਰ ਤੁਹਾਡੇ ਕਦਮਾਂ ਤੇ ਝੁਕਿਆ ਰਹੇਗਾ। ਹਮੇਸ਼ਾ ਤੁਹਾਡਾ ਇੱਕ ਦੋਸਤ ਬਣ ਕੇ, ਛੋਟਾ ਭਰਾ, ਵੱਡਾ ਭਰਾ ਬਣ ਕੇ, ਬੇਟਾ ਬਣ ਕੇ ਹਮੇਸ਼ਾ ਤੁਹਾਡੇ ਹਰ ਸੁੱਖ ਦੁੱਖ 'ਚ ਪਰਿਵਾਰ ਦੇ ਨਾਤੇ ਮੈਂ ਖੜਾ ਰਹਾਂਗਾ। ਇਸ ਵਕਤਵਯ ਦੇ ਸਮਾਪਤ ਹੋਣ ਤੋਂ ਬਾਅਦ ਤੁਸੀਂ ਖੜੇ ਨਹੀਂ ਹੋਣਾ, ਆਪਣੀ ਜਗ੍ਹਾ ਤੇ ਬੈਠੇ ਰਹਿਣਾ ਹੈ। ਸਵਾਗਤ ਦਾ ਔਰ ਧੰਨਵਾਦ ਦਾ ਇੱਕ ਕਾਰਜਕ੍ਰਮ ਅਧੂਰਾ ਹੈ, ਜਿਹੜਾ ਮੈਂ ਔਰ ਮੇਰੇ ਸਾਥੀਆਂ ਨੇ ਨੀਚੇ ਆ ਕੇ ਕਰਨਾ ਹੈ। ਸੋ ਇੰਨਾ ਹੀ ਨਿਵੇਦਨ ਹੈ, ਸਭ ਲੋਕ ਬੈਠੇ ਰਵਾਂਗੇ। ਤੁਹਾਡੇ ਪਰਿਸ਼ਰਮ ਲਈ, ਤੁਹਾਡੀ ਮਿਹਨਤ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਕੋਟਨ ਕੋਟ ਧੰਨਵਾਦ, ਕੋਟਨ ਕੋਟ ਆਭਾਰ ਔਰ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ
ਛਕ ਕੇ ਜਾਣਾ ਹੈ ਤੇ ਮੈਂ ਬੇਨਤੀ ਕਰਦਾ ਅਭਿਸ਼ੇਕ ਗੁਪਤਾ ਜੀ ਨੂੰ ਮੰਚ ਤੇ ਆਉਣ ਤੇ ਆਏ ਹੋਏ ਸਾਰੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਨ।
भारत माता की जय! ਜੈ ਸ਼੍ਰੀ ਰਾਮ। ਸਨਮਾਨਿਤ ਮੰਚ ਤੇ ਕੁਰਾਲੀ ਵਿੱਚ ਪਹੁੰਚੇ ਅੱਜ ਸਾਰੇ ਕਾਰਜਕਰਤਾ, ਬੂਥ ਅਧਿਅਕਸ਼, ਸ਼ਕਤੀ ਕੇਂਦਰ ਇੰਚਾਰਜ, ਸਾਰਿਆਂ ਦਾ ਉਰੇ ਤੇ ਜੀ ਆਇਆਂ ਨੂੰ, ਸਾਰਿਆਂ ਦਾ ਕੋਟੀ ਕੋਟੀ ਧੰਨਵਾਦ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਡੋਰ ਟੂ ਡੋਰ ਜਾ ਕੇ BJP ਵਾਸਤੇ ਵੋਟਾਂ ਮੰਗੀਆਂ।
ਬਹੁਤ ਬਾਤ ਹੈ ਤੁਹਾਡੇ ਤੇ
ਵਿਕਾਸ ਸ਼ਰਮਾ ਜੀ ਘਨੌਰ ਤੋਂ, ਜੋ ਕਿ ਸਾਡੇ ਵਿੱਚ ਪਹੁੰਚੇ ਨੇ।
Thank you, sir, thank you.
ਉਰੇ ਆਏ, ਜੀ ਆਇਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਬਾਅਦ ਸਾਰਿਆਂ ਨੇ ਖਾਣਾ ਖਾ ਕੇ ਜਾਣਾ ਜੀ। ਜੈ ਸ਼੍ਰੀ ਰਾਮ।
ਰਮਨੀਕ ਵਿਰਕ ਜੀ ਖੰਨੇ ਤੋਂ, ਜੋ ਕਿ ਸਾਡੇ ਵਿੱਚ ਪਧਾਰੇ, ਉਹਨਾਂ ਦਾ ਆਇਆ ਜੀ ਆਇਆਂ ਨੂੰ। ਪੂਨਮ ਰਾਠੌਰ ਕੁਰਾਲੀ ਤੋਂ ਜੀ। ਨਰਿੰਦਰ ਰਾਣਾ ਜੀ।